ਹਾਂਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਅੱਜ ਦੀ ਕਹਾਣੀ ਇੱਕ ਭੈਣ ਵੱਲੋਂ ਦੱਸੀ ਹੋਈ ਉਸ ਦੀ ਹੱਡ ਬੀਤੀ ਹੈ। ਤੁਹਾਨੂੰ ਕਿਵੇਂ ਲੱਗੀ, ਪਲੀਜ਼ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਮੇਰਾ ਨਾਮ ਜੋਤੀ ਹੈ। ਮੈਂ ਬੜੀ ਸੋਹਣੀ ਤੇ ਜਵਾਨ ਹਾਂ। ਮੇਰੇ ਦੋ ਭਰਾ ਮੇਰੇ ਤੋਂ ਛੋਟੇ ਆ ਤੇ ਮੈਂ ਵੱਡੀ ਸੀ। ਮੇਰੀ ਮੰਮੀ ਵੀ ਆਪਣੇ ਮਾਂ-ਪਿਓ ਦੀ ਇਕਲੌਤੀ ਧੀ ਹੈ। ਮੇਰਾ ਇੱਕ ਮਾਮਾ ਤੇ ਉਹਨਾਂ ਦੇ ਵੀ ਕੋਈ ਬੱਚਾ ਨਹੀਂ ਹੋਇਆ ਸੀ। ਮੇਰੀ ਮਾਮੀ ਮੇਰਾ ਬੜਾ ਤੇਹ ਕਰਦੀ ਹੁੰਦੀ ਸੀ। ਉਹ ਮੇਰੀ ਮੰਮੀ ਨੂੰ ਕਹਿੰਦੀ ਸੀ ਕਿ ਦੀਦੀ, ਤੂੰ ਇੱਕ ਬੱਚਾ ਮੈਨੂੰ ਦੇ ਦੇ ਤੇ ਮੇਰਾ ਵੀ ਦਿਲ ਲੱਗਿਆ ਰਿਹਾ ਕਰੂਗਾ। ਮੇਰੀ ਮੰਮੀ ਨੇ ਸੋਚਿਆ ਕਿ ਮੇਰਾ ਭਰਾ ਬੱਚੇ ਤੋਂ ਦੁਖੀ ਨਾ ਹੋਵੇ, ਇਸ ਲਈ ਉਹਨੇ ਮੈਨੂੰ ਮਾਮੇ ਨੂੰ ਦੇ ਦਿੱਤਾ। ਮੇਰਾ ਮਾਮਾ ਮਾਮੀ ਮੇਰਾ ਬੜਾ ਹੀ ਤੇਹ ਕਰਦੇ ਸੀ। ਉਹ ਮੈਨੂੰ ਬੜਾ ਪਿਆਰ ਕਰਦੇ ਸੀ। ਮੇਰੇ ਬਿਨਾਂ ਇੱਕ ਮਿੰਟ ਨਹੀਂ ਰਹਿੰਦੇ ਹੁੰਦੇ ਸੀ। ਮਾਮੀ ਆਪਣੇ ਪੇਕੇ ਜਾਂਦੀ ਤਾਂ ਮੈਨੂੰ ਵੀ ਲੈ ਕੇ ਜਾਂਦੀ ਸੀ। ਉਹ ਮੈਨੂੰ ਆਪਣੀ ਧੀ ਕਹਿੰਦੀ ਹੁੰਦੀ ਸੀ, ਕਿਉਂਕਿ ਮਾਮੀ ਦੇ ਕੋਈ ਬੱਚਾ ਨਹੀਂ ਹੋਇਆ ਸੀ। ਵਿਆਹ ਨੂੰ ਅੱਠ ਸਾਲ ਹੋ ਗਏ ਸੀ ਤੇ ਮੈਂ ਪੰਜ ਸਾਲ ਦੀ ਸੀ ਜਦੋਂ ਮੈਂ ਆਪਣੇ ਮਾਮੇ ਦੇ ਘਰ ਰਹਿਣ ਲੱਗ ਪਈ ਸੀ। ਮੇਰਾ ਨਾਨਾ ਨਾਨੀ ਵੀ ਮੇਰਾ ਬੜਾ ਤੇਹ ਕਰਦੇ ਸੀ। ਮੈਂ ਬੜੀ ਰੌਣਕ ਲਾਉਂਦੀ ਹੁੰਦੀ ਸੀ। ਸਾਰਿਆਂ ਦਾ ਮੇਰੇ ਨਾਲ ਦਿਲ ਲੱਗਾ ਰਹਿੰਦਾ ਹੁੰਦਾ ਸੀ। ਜਦੋਂ ਕਿਤੇ ਨਾਨੀ ਨਾਲ ਆਪਣੇ ਮਾਂ-ਪਿਓ ਦੇ ਕੋਲ ਜਾਂਦੀ ਤਾਂ ਘਰੇ ਸ਼ਾਂਤੀ ਹੋ ਜਾਂਦੀ ਸੀ। ਮਾਮਾ ਮਾਮੀ ਮਗਰ ਫੋਨ ਕਰਦੇ ਹੁੰਦੇ ਸੀ ਕਿ ਜਲਦੀ ਆ ਜਾਓ, ਸਾਡਾ ਜੋਤੀ ਬਿਨਾਂ ਦਿਲ ਨਹੀਂ ਲੱਗਦਾ। ਮੇਰੀ ਨਾਨੀ ਵੀ ਰਾਤ ਨਹੀਂ ਰਹਿੰਦੀ ਹੁੰਦੀ ਸੀ। ਸਾਰਾ ਦਿਨ ਰਹਿ ਕੇ ਸ਼ਾਮ ਨੂੰ ਮੈਨੂੰ ਪਿੰਡ ਵਾਪਸ ਲੈ ਜਾਂਦੀ ਹੁੰਦੀ ਸੀ। ਮੇਰੇ ਮਾਮੇ ਨੇ ਮੈਨੂੰ ਪ੍ਰਾਈਵੇਟ ਸਕੂਲ ਵਿੱਚ ਲਾਇਆ ਹੋਇਆ ਸੀ। ਮੈਂ ਪੜ੍ਹਨ ਵਿੱਚ ਜ਼ਿਆਦਾ ਹੁਸ਼ਿਆਰ ਤਾਂ ਨਹੀਂ ਸੀ। ਮੇਰਾ ਮਾਮਾ ਇੰਨਾ ਤੇਹ ਕਰਦਾ ਸੀ ਕਿ ਮੈਨੂੰ ਹਰ ਇੱਕ ਚੀਜ਼ ਬਿਨਾਂ ਮੰਗੇ ਹੀ ਲਿਆ ਦਿੰਦਾ ਸੀ। ਕਿਸੇ ਚੀਜ਼ ਦੀ ਮੰਗਣ ਦੀ ਲੋੜ ਨਹੀਂ ਪੈਂਦੀ ਸੀ। ਮੇਰੀ ਮਾਮੀ ਮੈਨੂੰ ਹਮੇਸ਼ਾ ਆਪਣੀ ਹਿੱਕ ਨਾਲ ਲਾ ਕੇ ਰੱਖਦੀ ਹੁੰਦੀ ਸੀ। ਉਹ ਤਾਂ ਬੱਚੇ ਨੂੰ ਤਰਸਦੀ ਸੀ। ਰੱਬ ਅੱਗੇ ਝੋਲੀਆਂ ਅੱਡਦੀ ਸੀ ਕਿ ਮੈਂ ਬੇਗਾਨਾ ਧਨ ਪਾਲਦੀ ਹਾਂ, ਰੱਬ ਮੇਰੀ ਝੋਲੀ ਵੀ ਭਰ ਦੇਵੇ। ਮੇਰੀ ਨਾਨੀ ਕਹਿੰਦੀ ਹੁੰਦੀ ਸੀ, ਕੋਈ ਗੱਲ ਨਹੀਂ, ਜਦੋਂ ਰੱਬ ਨੇ ਚਾਹਿਆ ਉਦੋਂ ਬੱਚਾ ਹੋ ਜਾਣਾ। ਪਰ ਮੇਰੀ ਮਾਮੀ ਨੇ ਮੈਨੂੰ ਇੱਦਾਂ ਅਹਿਸਾਸ ਨਹੀਂ ਹੋਣ ਦਿੱਤਾ ਸੀ ਕਿ ਮੈਂ ਲਈ ਹੋਈ ਹਾਂ। ਹਮੇਸ਼ਾ ਮੈਨੂੰ ਆਪਣੇ ਕੋਲ ਰੱਖਦੀ ਹੁੰਦੀ ਸੀ। ਜਿੱਥੇ ਵੀ ਜਾਂਦੀ ਨਾਲ ਲੈ ਕੇ ਜਾਂਦੀ ਸੀ। ਕਿਸੇ ਦੇ ਸਹਾਰੇ ਤਾਂ ਮੈਨੂੰ ਛੱਡਦੀ ਨਹੀਂ ਸੀ। ਖਾਣ ਪੀਣ ਨੂੰ ਮੈਨੂੰ ਖੁੱਲ੍ਹਾ ਦਿੰਦੀ ਸੀ। ਕਹਿੰਦੀ ਹੁੰਦੀ ਸੀ, ਮੇਰੀ ਧੀ ਆਉਣ ਵਾਲੇ ਟਾਈਮ ਵਿੱਚ ਮੇਰਾ ਧਿਆਨ ਰੱਖਿਆ ਕਰੂਗੀ। ਮੇਰਾ ਵੀ ਮਾਮੀ ਨਾਲ ਬੜਾ ਪਿਆਰ ਸੀ। ਮੈਂ ਉਹਨੂੰ ਮੰਮੀ ਕਹਿੰਦੀ ਹੁੰਦੀ ਸੀ। ਉਹ ਮੈਨੂੰ ਕਹਿੰਦੀ ਸੀ, ਤੂੰ ਭਾਵੇਂ ਮੈਨੂੰ ਮਾਮੀ ਹੀ ਕਹਿ, ਪਰ ਮੇਰੀ ਧੀ ਬਣ ਕੇ ਰਹਿ। ਮੈਂ ਤੈਨੂੰ ਆਪਣੇ ਤੋਂ ਦੂਰ ਨਹੀਂ ਕਰ ਸਕਦੀ। ਹੌਲੀ ਹੌਲੀ ਮੈਂ ਵੱਡੀ ਹੁੰਦੀ ਗਈ। ਘਰ ਵਿੱਚ ਖਾਣ ਪੀਣ ਦੀ ਕੋਈ ਕਮੀ ਨਹੀਂ ਸੀ। ਦੁੱਧ, ਦਹੀਂ, ਮੱਖਣ ਖਾਣ ਪੀਣ ਨੂੰ ਖੁੱਲ੍ਹਾ ਸੀ। ਮੈਂ ਚੰਗੀ ਸੋਹਣੀ ਜਵਾਨ ਹੋ ਗਈ। ਮੈਂ ਦਸਵੀਂ ਵਿੱਚ ਇੱਦਾਂ ਲੱਗਦੀ ਸੀ ਜਿੱਦਾਂ ਮੈਂ ਕਾਫੀ ਉਮਰ ਦੀ ਹਾਂ। ਮੈਂ ਕਾਫੀ ਲੰਮੀ ਤੇ ਸਿਹਤ ਦੀ ਭਰਮੀ ਸੀ। ਮੇਰੀ ਸਿਹਤ ਦੇਖ ਕੇ ਹਰ ਕੋਈ ਇਹੀ ਅੰਦਾਜ਼ਾ ਲਾਉਂਦਾ ਸੀ ਕਿ ਮੇਰੀ ਉਮਰ ਜ਼ਿਆਦਾ ਹੈ, ਪਰ ਮੈਂ ਤਾਂ ਬਹੁਤ ਘੱਟ ਉਮਰ ਦੀ ਸੀ। ਮੇਰਾ ਸਿਰਫ ਸਰੀਰ ਹੀ ਇੰਨਾ ਗੁੰਦਵਾ ਸੀ ਕਿ ਘੱਟ ਉਮਰ ਦੇ ਵਿੱਚ ਵੀ ਵੱਡੀ ਲੱਗਦੀ ਸੀ ਤੇ ਹਰ ਕੋਈ ਮੇਰੇ ਤੇ ਫਿਦਾ ਹੋ ਜਾਂਦਾ ਸੀ। ਮੈਂ ਆਪਣੇ ਮਾਮੇ ਹੁਰਾਂ ਨੂੰ ਮਾਮਾ ਮਾਮੀ ਕਹਿ ਕੇ ਬੁਲਾਉਂਦੀ ਹੁੰਦੀ ਸੀ। ਦਸਵੀਂ ਤੋਂ ਬਾਅਦ ਮਾਮੇ ਨੇ ਮੈਨੂੰ ਕਾਲਜ ਪੜ੍ਹਨ ਲਾ ਦਿੱਤਾ। ਮੈਂ ਗਿਆਰ੍ਹਵੀਂ ਤੇ ਬਾਰ੍ਹਵੀਂ ਕਾਲਜ ਵਿੱਚ ਕੀਤੀ ਸੀ। ਜਦੋਂ ਮੈਂ ਬਾਰ੍ਹਵੀਂ 'ਚ ਹੋਈ ਤਾਂ ਮੈਨੂੰ ਮਾਮੇ ਦੇ ਪਿੰਡ ਦੇ ਮੁੰਡੇ ਨਾਲ ਪਿਆਰ ਹੋ ਗਿਆ। ਉਹਦਾ ਨਾਮ ਰਵੀ ਸੀ, ਬਹੁਤ ਸੋਹਣਾ ਸੀ। ਉਹ ਜੱਟਾਂ ਦਾ ਮੁੰਡਾ ਸੀ, ਗੋਰਾ ਚਿੱਟਾ ਰੰਗ ਤੇ ਮੇਰੇ ਨਾਲੋਂ ਵੀ ਉੱਚਾ ਲੰਮਾ ਗੱਭਰੂ ਜਵਾਨ ਸੀ। ਮੇਰੇ ਨਾਲ ਪੜ੍ਹਦਾ ਸੀ, ਪਰ ਸਕੂਲ ਟਾਈਮ ਉਹਨੇ ਮੇਰੇ ਨਾਲ ਕੋਈ ਇੱਦਾਂ ਦੀ ਗੱਲ ਨਹੀਂ ਕੀਤੀ ਸੀ। ਪਰ ਜਦੋਂ ਮੈਂ ਕਾਲਜ ਜਾਣ ਲੱਗੀ, ਉਦੋਂ ਵੀ ਉਹਨੇ ਗਿਆਰ੍ਹਵੀਂ ਵਿੱਚ ਮੈਨੂੰ ਕੁਝ ਨਹੀਂ ਕਿਹਾ। ਜਦੋਂ ਮੈਂ ਬਾਰ੍ਹਵੀਂ ਵਿੱਚ ਹੋਈ ਤਾਂ ਉਹਨੇ ਮੈਨੂੰ ਪ੍ਰਪੋਜ਼ ਕਰ ਦਿੱਤਾ। ਇੱਕ ਦਿਨ ਗੁਲਾਬ ਦਾ ਫੁੱਲ ਲੈ ਕੇ ਕਲਾਸਰੂਮ ਦੇ ਮੂਹਰੇ ਖੜ੍ਹਾ ਸੀ। ਜਦੋਂ ਮੈਂ ਕਲਾਸ ਵਿੱਚ ਜਾਣ ਲੱਗੀ ਤਾਂ ਮੈਨੂੰ ਕਹਿਣ ਲੱਗਾ, ਜੋਤੀ, ਮੈਂ ਤੈਨੂੰ ਬਹੁਤ ਪਿਆਰ ਕਰਦਾ, ਮੇਰੇ ਪਿਆਰ ਨੂੰ ਐਕਸੈਪਟ ਕਰ ਲੈ। ਮੈਂ ਕਿਹਾ, ਮੈਂ ਇਹੋ ਜਿਹੀ ਕੁੜੀ ਬਿਲਕੁਲ ਨਹੀਂ ਹਾਂ, ਮੈਂ ਕਿਸੇ ਨਾਲ ਕੋਈ ਗੱਲ ਨਹੀਂ ਕਰਨੀ। ਮੇਰੇ ਇੰਨਾ ਕਹਿਣ ਤੇ ਉਹ ਚੁੱਪ ਕਰ ਗਿਆ। ਮੇਰੇ ਨਾਲ ਹੀ ਕਲਾਸਰੂਮ ਵਿੱਚ ਆ ਗਿਆ। ਮੈਂ ਆਪਣੇ ਬੈਂਚ ਤੇ ਬੈਠੀ ਤਾਂ ਉਹ ਮੇਰੇ ਸਾਹਮਣੇ ਵਾਲੇ ਬੈਂਚ ਤੇ ਬੈਠ ਕੇ ਮੈਨੂੰ ਹੀ ਦੇਖੀ ਜਾਂਦਾ ਸੀ। ਮੈਨੂੰ ਇੱਦਾਂ ਬੜੀ ਸ਼ਰਮ ਆਉਂਦੀ ਸੀ। ਉਹ ਮੈਨੂੰ ਇੱਦਾਂ ਦੇਖਦਾ ਸੀ ਜਿੱਦਾਂ ਪਤਾ ਨਹੀਂ ਉਹਨੇ ਕੋਈ ਜੰਗ ਜਿੱਤ ਲਈ ਹੋਵੇ। ਮੈਂ ਉਹਨੂੰ ਇਗਨੋਰ ਕੀਤਾ ਤੇ ਆਪਣੀ ਪੜ੍ਹਾਈ ਵੱਲ ਧਿਆਨ ਦੇਣ ਲੱਗੀ। ਛੁੱਟੀ ਵੇਲੇ ਮੈਂ ਜਦੋਂ ਬੱਸ ਚੜ੍ਹਨ ਲੱਗੀ ਤਾਂ ਮੇਰੇ ਨਾਲ ਹੀ ਬੱਸ ਚੜ੍ਹ ਗਿਆ। ਕਹਿਣ ਲੱਗਾ, ਜੋਤੀ, ਭਾਵੇਂ ਕੁਝ ਹੋ ਜਾਵੇ, ਮੈਂ ਤੇਰੇ ਨਾਲ ਹੀ ਵਿਆਹ ਕਰਵਾਉਣਾ, ਤੇਰੇ ਨਾਲ ਆਪਣੀ ਜ਼ਿੰਦਗੀ ਜਿਉਣੀ। ਮੈਂ ਕਿਹਾ, ਐਵੇਂ ਫੁਕਰੀਆਂ ਨਾ ਮਾਰ, ਤੇਰੇ ਵਰਗੇ ਮੈਨੂੰ ਬਥੇਰੇ ਟੱਕਰਦੇ, ਮੈਂ ਕਿਸੇ ਦੇ ਧੋਖੇ ਵਿੱਚ ਆ ਕੇ ਆਪਣੀ ਜ਼ਿੰਦਗੀ ਬਰਬਾਦ ਨਹੀਂ ਕਰਨੀ। ਤੂੰ ਮੈਨੂੰ ਵਾਰ-ਵਾਰ ਤੰਗ ਨਾ ਕਰ, ਨਹੀਂ ਤਾਂ ਮੈਂ ਤੇਰੇ ਨਾਲ ਗੱਲ ਨਹੀਂ ਕਰਨੀ। ਪਰ ਰਵੀ ਕਿੱਥੋਂ ਮੰਨਣ ਵਾਲਾ ਸੀ? ਉਹ ਤਾਂ ਪਿੰਡ ਵਿੱਚ ਮੇਰੇ ਨਾਲ ਨਾਲ ਤੁਰਦਾ ਸੀ। ਮੈਨੂੰ ਡਰ ਲੱਗਦਾ ਸੀ ਜੇ ਕਿਤੇ ਮਾਮੇ ਨੂੰ ਪਤਾ ਲੱਗ ਗਿਆ ਤਾਂ ਉਹਨੇ ਮੈਨੂੰ ਕਾਲਜ ਤੋਂ ਜਾਣੋਂ ਵੀ ਹਟਾ ਲੈਣਾ, ਮੇਰੇ ਤੋਂ ਯਕੀਨ ਟੁੱਟ ਜਾਣਾ ਸੀ। ਮੈਂ ਚੁੱਪ ਕਰਕੇ ਆਪਣੇ ਧਿਆਨ ਘਰ ਨੂੰ ਆਉਂਦੀ ਸੀ ਤਾਂ ਰਵੀ ਦਾ ਘਰ ਪਹਿਲੀ ਗਲੀ ਵਿੱਚ ਆਉਂਦਾ ਸੀ, ਜਦ ਕਿ ਮੈਂ ਅਗਲੇ ਮੋੜ ਮੁੜ ਕੇ ਫਿਰ ਘਰ ਵੜਨਾ ਸੀ। ਮੈਨੂੰ ਕਹਿਣ ਲੱਗਾ, ਸੰਗ ਸ਼ਰਮਾਉਣ ਦੀ ਕੋਈ ਗੱਲ ਨਹੀਂ, ਮੈਂ ਸੱਚੀ ਤੈਨੂੰ ਬਹੁਤ ਪਿਆਰ ਕਰਦਾ, ਇੱਕ ਵਾਰ ਮੇਰੇ ਨਾਲ ਗੱਲ ਕਰਕੇ ਤਾਂ ਦੇਖ। ਮੈਂ ਚੁੱਪ ਕਰ ਗਈ। ਮੈਂ ਉਹਨੂੰ ਕਿਹਾ ਕਿ ਆਪਣੇ ਘਰ ਜਾ, ਮੇਰੇ ਮਗਰ ਆਉਣ ਦੀ ਕੋਈ ਲੋੜ ਨਹੀਂ, ਐਵੇਂ ਮੇਰੇ ਘਰਦਿਆਂ ਨੂੰ ਤੇਰੇ ਤੇ ਸ਼ੱਕ ਹੋ ਜਾਊਗਾ ਤੇ ਕੋਈ ਨਵਾਂ ਹੀ ਪੰਗਾ ਪਾ ਕੇ ਖੜ੍ਹਾ ਕਰ ਦੇਵੇਂਗਾ। ਉਹ ਤਾਂ ਭੋਰਾ ਵੀ ਡਰਦਾ ਨਹੀਂ ਸੀ। ਕਹਿਣ ਲੱਗਾ, ਮੈਂ ਨਹੀਂ ਡਰਦਾ ਤੇਰੇ ਮਾਮੇ ਹੋਰਾਂ ਤੋਂ, ਮੈਂ ਸਿੱਧਾ ਹੀ ਕਹਿ ਦੇਊਂਗਾ ਕਿ ਮੈਂ ਜੋਤੀ ਨੂੰ ਪਿਆਰ ਕਰਦਾ, ਫਿਰ ਦੇਖ ਲਵੀਂ ਉਹ ਕੀ ਕਰਦੇ। ਜੇ ਸਾਡੇ ਅੱਗੇ ਕੁਸਕ ਵੀ ਗਏ ਤਾਂ ਕਹਿ ਦੇ। ਮੈਂ ਚੁੱਪ ਕਰ ਗਈ ਤੇ ਆਪਣੇ ਘਰ ਵੜ ਗਈ। ਉਹ ਵਾਪਸ ਚਲਾ ਗਿਆ। ਅਗਲੇ ਦਿਨ ਮੈਂ ਫਿਰ ਤਿਆਰ ਹੋ ਕੇ ਬੱਸ ਤੇ ਗਈ ਤਾਂ ਰਵੀ ਉੱਥੇ ਪਹਿਲਾਂ ਖੜ੍ਹਾ ਸੀ। ਕਹਿਣ ਲੱਗਾ, ਮੈਨੂੰ ਪਤਾ ਸੀ ਤੂੰ ਜ਼ਰੂਰ ਆਵੇਂਗੀ, ਕਿਉਂਕਿ ਤੈਨੂੰ ਵੀ ਮੇਰੇ ਨਾਲ ਪਿਆਰ ਹੋ ਗਿਆ। ਮੈਂ ਕਿਹਾ, ਨਹੀਂ, ਮੈਨੂੰ ਕੋਈ ਪਿਆਰ ਨਹੀਂ ਹੋਇਆ, ਤੂੰ ਆਪਣਾ ਕੰਮ ਕਰ। ਮੇਰੇ ਵੱਲ ਦੇਖ ਕੇ ਰਵੀ ਮੁਸਕਰਾਈ ਜਾਂਦਾ ਸੀ। ਇੰਨੇ ਨੂੰ ਬੱਸ ਆ ਗਈ। ਮੈਂ ਵੀ ਸੀਟ ਤੇ ਬੈਠ ਗਈ ਤੇ ਮੇਰੇ ਨਾਲ ਹੀ ਇੱਕੋ ਸੀਟ ਤੇ ਬੈਠ ਗਿਆ। ਕਹਿਣ ਲੱਗਾ, ਐਵੇਂ ਇੰਨਾ ਟਾਈਮ ਨਹੀਂ ਪਾਈਦਾ, ਜਲਦੀ ਹਾਂ ਕਰ। ਮੈਂ ਚੁੱਪ ਕਰ ਗਈ ਸੀ। ਮੇਰੀ ਸਹੇਲੀ ਮੈਨੂੰ ਕਹਿੰਦੀ ਸੀ ਕਿ ਰਵੀ ਤੈਨੂੰ ਸੱਚੀ ਇੰਨਾ ਪਿਆਰ ਕਰਦਾ ਤਾਂ ਫਿਰ ਤੂੰ ਗੱਲਬਾਤ ਕਿਉਂ ਨਹੀਂ ਕਰਦੀ? ਮੈਂ ਕਿਹਾ, ਜੇ ਮੇਰੇ ਮਾਮੇ ਨੂੰ ਪਤਾ ਲੱਗ ਗਿਆ ਤਾਂ ਮੇਰੀ ਸ਼ਾਮਤ ਆ ਜਾਣੀ ਆ। ਪਿੰਡ ਦਾ ਮੁੰਡਾ ਇੱਦਾਂ ਚੰਗਾ ਨਹੀਂ ਲੱਗਦਾ। ਉਹ ਮੈਨੂੰ ਕਹਿਣ ਲੱਗਾ, ਪਿਆਰ ਵਿੱਚ ਸਭ ਕੁਝ ਭੁੱਲਣਾ ਪੈਂਦਾ ਹੈ, ਕਿਸੇ ਨੂੰ ਕੁਝ ਪਤਾ ਨਹੀਂ ਲੱਗਣਾ, ਤੂੰ ਬਸ ਚੁੱਪ ਕਰਕੇ ਮੇਰੇ ਨਾਲ ਗੱਲ ਕਰੀ ਜਾ, ਆਪਣੀਆਂ ਸਹੇਲੀਆਂ ਨੂੰ ਵੀ ਦੱਸਣ ਦੀ ਕੋਈ ਲੋੜ ਨਹੀਂ। ਵੈਸੇ ਤਾਂ ਰਵੀ ਮੈਨੂੰ ਬਹੁਤ ਚੰਗਾ ਲੱਗਦਾ ਸੀ। ਮੈਂ ਵੀ ਜਾਣ ਬੁੱਝ ਕੇ ਉਹਦੇ ਗੇੜੇ ਮਰਵਾਉਂਦੀ ਸੀ। ਮੈਨੂੰ ਪਤਾ ਸੀ ਕਿ ਉਹ ਮੈਨੂੰ ਕਿੰਨਾ ਪਿਆਰ ਕਰਦਾ। ਮੈਂ ਵੀ ਆਪਣੇ ਆਪ ਨੂੰ ਹੋਰ ਨਿਖਾਰਨ ਲੱਗ ਪਈ ਸੀ। ਰਵੀ ਸਾਡੇ ਘਰ ਮੂਹਰਿਓਂ ਗੇੜੀ ਕੱਢ ਕੇ ਜਾਂਦਾ ਹੁੰਦਾ ਸੀ। ਕਹਿੰਦਾ ਹੁੰਦਾ ਸੀ ਕਿ ਫੋਨ ਭਾਵੇਂ ਨਾ ਕਰ, ਪਰ ਮੈਨੂੰ ਦਿਸਣੀ ਚਾਹੀਦੀ ਜਦੋਂ ਮੈਂ ਤੁਹਾਡੇ ਘਰ ਵੱਲ ਨੂੰ ਆਵਾਂ। ਮੈਂ ਵੀ ਉਹਨੂੰ ਦੇਖਣ ਦੀ ਮਾਰੀ ਕੋਠੇ ਤੇ ਚੜ੍ਹਦੀ ਹੁੰਦੀ ਸੀ, ਪਰ ਉਹਦੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਸੀ। ਇੱਕ ਦਿਨ ਮੈਂ ਕੋਠੇ ਤੇ ਚੜ੍ਹੀ ਸੀ ਤਾਂ ਮੇਰੇ ਸਾਹਮਣੇ ਵਾਲੇ ਕੋਠੇ ਤੇ ਇੱਕ ਹੋਰ ਮੁੰਡਾ ਖੜ੍ਹਾ ਸੀ। ਉੱਧਰੋਂ ਰਵੀ ਵੀ ਆ ਗਿਆ। ਉਹਨੇ ਦੇਖਿਆ ਕਿ ਨਾਲ ਦੇ ਗੁਆਂਢੀਆਂ ਦਾ ਮੁੰਡਾ ਵੀ ਕੋਠੇ ਤੇ ਮੈਨੂੰ ਦੇਖਦਾ। ਇਹ ਦੇਖ ਕੇ ਉਹਨੂੰ ਇੰਨਾ ਗੁੱਸਾ ਆਇਆ ਕਿ ਸ਼ਾਮ ਨੂੰ ਉਸ ਮੁੰਡੇ ਨਾਲ ਲੜਨ ਲੱਗ ਪਿਆ। ਮੈਨੂੰ ਇਸ ਗੱਲ ਤੇ ਬੜਾ ਗੁੱਸਾ ਆਇਆ ਕਿ ਮੇਰੇ ਕਰਕੇ ਮੁੰਡਿਆਂ ਨਾਲ ਲੜਾਈਆਂ ਝਗੜੇ ਕਰਦਾ। ਮੈਨੂੰ ਇਹ ਸਭ ਕੁਝ ਬਿਲਕੁਲ ਵੀ ਪਸੰਦ ਨਹੀਂ ਸੀ। ਅਗਲੇ ਦਿਨ ਜਦੋਂ ਮੈਂ ਕਾਲਜ ਗਈ ਤਾਂ ਮੈਨੂੰ ਕਹਿਣ ਲੱਗਾ, ਜੋਤੀ, ਤੂੰ ਕੋਠੇ ਤੇ ਨਹੀਂ ਚੜ੍ਹਨਾ, ਤੂੰ ਸਿਰਫ ਮੇਰੇ ਨਾਲ ਫੋਨ ਤੇ ਹੀ ਗੱਲ ਕਰਨੀ, ਜਿੱਥੇ ਮੈਂ ਕਹਾਂ ਉੱਥੇ ਹੀ ਆਉਣਾ। ਮੈਨੂੰ ਬਿਲਕੁਲ ਨਹੀਂ ਚੰਗਾ ਲੱਗਦਾ ਜਦੋਂ ਤੈਨੂੰ ਕੋਈ ਹੋਰ ਦੇਖਦਾ। ਮੈਂ ਉਹਨੂੰ ਕਿਹਾ ਕਿ ਮੇਰੀ ਤੇਰੇ ਨਾਲ ਕੋਈ ਗੱਲਬਾਤ ਨਹੀਂ ਆ, ਮੈਂ ਨਹੀਂ ਤੇਰੇ ਨੂੰ ਫੋਨ ਕਰਨਾ। ਬੜੇ ਗੁੱਸੇ ਵਿੱਚ ਸੀ। ਉਹਨੇ ਮੇਰੀ ਘੁੱਟ ਕੇ ਬਾਂਹ ਫੜੀ, ਮੈਨੂੰ ਆਪਣੇ ਨਾਲ ਲਾ ਲਿਆ। ਕਹਿਣ ਲੱਗਾ, ਮੈਂ ਤੈਨੂੰ ਦਿਲੋਂ ਪਿਆਰ ਕਰਦਾ, ਤੇ ਪਰਚੀ ਤੇ ਲਿਖਿਆ ਹੋਇਆ ਨੰਬਰ ਮੈਨੂੰ ਫੜਾ ਦਿੱਤਾ। ਮੈਂ ਵੀ ਡਰ ਗਈ। ਮੈਂ ਡਰਦੀ ਨੇ ਹੀ ਨੰਬਰ ਫੜ ਲਿਆ। ਮੈਨੂੰ ਕਹਿਣ ਲੱਗਾ, ਘਰ ਜਾ ਕੇ ਜਿੱਦਾਂ ਮਰਜ਼ੀ ਮੈਨੂੰ ਫੋਨ ਕਰੀਂ। ਮੈਂ ਮਾਮੀ ਵਾਲੇ ਫੋਨ ਤੋਂ ਘਰ ਜਾ ਕੇ ਉਹਨੂੰ ਫੋਨ ਕੀਤਾ। ਮੇਰਾ ਫੋਨ ਨੂੰ ਦੇਖ ਕੇ ਉਹਦੀ ਰੂਹ ਖੁਸ਼ ਹੋ ਗਈ। ਕਹਿਣ ਲੱਗਾ, ਮੇਰਾ ਤਾਂ ਖੂਨ ਵੱਧ ਗਿਆ, ਅੱਜ ਮੇਰੀ ਜਾਨ ਨੇ ਮੈਨੂੰ ਫੋਨ ਕੀਤਾ। ਮੇਰੇ ਨਾਲ ਬੜੀਆਂ ਪਿਆਰ ਨਾਲ ਤੇ ਮਿੱਠੀਆਂ ਮਿੱਠੀਆਂ ਗੱਲਾਂ ਕਰਨ ਲੱਗ ਪਿਆ ਸੀ। ਰੋਜ਼ ਮੈਨੂੰ ਫੋਨ ਕਰਦਾ, ਫੋਨ ਤੇ ਹੀ ਮੇਰੇ ਨਾਲ ਗੱਲਾਂ ਕਰਦਾ ਹੁੰਦਾ ਸੀ। ਜਦੋਂ ਮੈਂ ਕਾਲਜ ਜਾਂਦੀ, ਉੱਥੇ ਵੀ ਮੇਰੇ ਨਾਲ ਹੀ ਆਉਂਦਾ ਜਾਂਦਾ ਸੀ। ਬੱਸ ਤੇ ਮੇਰੇ ਕੋਲ ਹੀ ਖੜ੍ਹਦਾ ਸੀ। ਮੈਨੂੰ ਬੜੀ ਸ਼ਰਮ ਜਿਹੀ ਆਉਂਦੀ ਸੀ। ਮੈਨੂੰ ਤਾਂ ਡਰ ਲੱਗਦਾ ਸੀ ਕਿ ਜੇ ਕਿਤੇ ਮੇਰੇ ਮਾਮੇ ਨੂੰ ਕੁਝ ਪਤਾ ਲੱਗ ਗਿਆ ਤਾਂ ਮੇਰਾ ਪੱਕਾ ਛਿੱਤਰ ਪੈਣਗੇ। ਨਾਲੇ ਉਹ ਜੋ ਜਾਤ ਦਾ ਹੋਰ ਸੀ, ਅਸੀਂ ਵੀ ਚਮਿਆਰ ਸੀ, ਅਸੀਂ ਜਾਤ ਦੇ ਹੋਰ ਸੀ, ਸਾਡਾ ਵਿਆਹ ਕਿੱਥੇ ਹੋਣਾ ਸੀ? ਬਾਕੀ ਤਾਂ ਸਾਡੀ ਕਿਸਮਤ ਸੀ। ਮੈਂ ਵੀ ਰਵੀ ਦੇ ਪਿਆਰ ਵਿੱਚ ਪਾਗਲ ਹੋ ਗਈ ਸੀ। ਉਹਨੂੰ ਦੇਖੇ ਬਿਨਾਂ ਰਿਹਾ ਨਹੀਂ ਜਾਂਦਾ ਸੀ। ਮੈਂ ਆਪਣੇ ਕਮਰੇ ਵਿੱਚ ਇਕੱਲੀ ਪੈਂਦੀ ਸੀ। ਪੜ੍ਹਨ ਦੇ ਬਹਾਨੇ ਮੈਨੂੰ ਕੋਈ ਰੋਕਦਾ ਨਹੀਂ ਸੀ। ਮਾਮਾ ਮਾਮੀ ਆਪਣੇ ਕਮਰੇ ਵਿੱਚ ਪੈਂਦੇ ਤੇ ਨਾਨੀ ਵੀ ਆਪਣੇ ਵੱਖਰੇ ਕਮਰੇ ਵਿੱਚ ਪੈਂਦੀ ਸੀ। ਮੈਂ ਇਸ ਬਹਾਨੇ ਰਾਤ ਨੂੰ ਰਵੀ ਦੇ ਨਾਲ ਵੀਡੀਓ ਕਾਲ ਤੇ ਗੱਲ ਕਰਦੀ ਹੁੰਦੀ ਸੀ। ਮੈਨੂੰ ਪਤਾ ਸੀ ਕਿ ਉਹਨੂੰ ਦੇਖੇ ਬਿਨਾਂ ਮੈਂ ਨਹੀਂ ਰਹਿ ਸਕਦੀ, ਉਹ ਵੀ ਮੇਰੇ ਬਿਨਾਂ ਨਹੀਂ ਰਹਿ ਸਕਦਾ।
ਇੱਕ ਦਿਨ ਰਾਤ ਦੇ ਗਿਆਰਾਂ ਕੁ ਵਜੇ ਉਹ ਮੈਨੂੰ ਕਹਿਣ ਲੱਗਾ ਕਿ ਜੋਤੀ ਪਲੀਜ਼ ਇੱਕ ਵਾਰ ਮੈਂ ਤੈਨੂੰ ਮਿਲਣਾ ਚਾਹੁੰਦਾ, ਆਪਾਂ ਇੱਕ ਵਾਰ ਵੀ ਨਹੀਂ ਮਿਲੇ, ਮੈਂ ਤੇਰੇ ਨਾਲ ਕੁਝ ਵੀ ਗਲਤ ਨਹੀਂ ਕਰੂੰਗਾ, ਮੈਂ ਸਿਰਫ ਤੈਨੂੰ ਉੱਦਾਂ ਹੀ ਮਿਲਣਾ ਚਾਹੁੰਦਾ। ਮੈਂ ਕਿਹਾ ਮੈਂ ਸਵੇਰ ਨੂੰ ਕਾਲਜ ਆਉਣਾ, ਉਦੋਂ ਹੀ ਮੈਨੂੰ ਮਿਲਣ ਲਈ ਜੋ ਵੀ ਕਹਿਣਾ ਕਹਿ ਦੇਵੀਂ, ਮੈਂ ਕੋਈ ਰਿਸਕ ਨਹੀਂ ਲੈਣਾ ਚਾਹੁੰਦੀ, ਮੇਰਾ ਮਾਮਾ ਬੜੇ ਗੁੱਸੇ ਵਾਲਾ। ਮੈਂ ਉਹਨੂੰ ਝੂਠ ਬੋਲਿਆ ਸੀ, ਮੇਰਾ ਮਾਮਾ ਤਾਂ ਵਿਚਾਰੇ ਵਿਚਾਰਾ ਕਦੀ ਕਿਸੇ ਨੂੰ ਕੁਝ ਕਹਿੰਦਾ ਨਹੀਂ ਸੀ, ਬੜਾ ਭੋਲਾ ਭਾਲਾ ਸੀ। ਉਹ ਮੈਨੂੰ ਕਹਿਣ ਲੱਗਾ ਤੇਰੇ ਮਾਮੇ ਵਿੱਚ ਗੁੱਸਾ ਕਦੋਂ ਆਉਣ ਲੱਗ ਪਿਆ, ਉਹ ਤਾਂ ਕਦੇ ਕਿਸੇ ਨੂੰ ਮਾੜੀ ਚੰਗੀ ਗੱਲ ਕਹਿੰਦਾ ਹੀ ਨਹੀਂ। ਮੈਂ ਕਿਹਾ ਤੈਨੂੰ ਨਹੀਂ ਪਤਾ ਮੇਰੇ ਮਾਮੇ ਦਾ, ਮੈਂ ਉਹਦੇ ਕੋਲ ਰਹਿੰਦੀ ਹਾਂ। ਮੈਂ ਝੂਠ ਤੇ ਝੂਠ ਬੋਲੀ ਜਾਂਦੀ ਸੀ। ਉਹ ਮੈਨੂੰ ਕਹਿੰਦਾ ਸੀ ਮੈਂ ਤੇਰੀ ਕਿਸੇ ਗੱਲ 'ਤੇ ਯਕੀਨ ਨਹੀਂ ਕਰਨਾ, ਜੇ ਤੂੰ ਮੈਨੂੰ ਅੱਜ ਨਾ ਮਿਲੀ ਤਾਂ ਮੈਂ ਤੇਰੇ ਨਾਲ ਗੁੱਸੇ ਹੋ ਜਾਊਂਗਾ। ਮੈਂ ਕਿਹਾ ਮੈਂ ਤੈਨੂੰ ਗੁੱਸੇ ਨਹੀਂ ਕਰਨਾ ਚਾਹੁੰਦੀ, ਮੈਂ ਸੱਚੀ ਤੈਨੂੰ ਇਸ ਟਾਈਮ ਨਹੀਂ ਮਿਲ ਸਕਦੀ। ਫਿਰ ਕਹਿਣ ਲੱਗਾ ਵੀਡੀਓ ਕਾਲ ਕਰ ਤੇ ਨਾਲੇ ਜੋ ਕੁਝ ਮੈਂ ਕਹੂੰਗਾ ਉਹ ਮੈਨੂੰ ਦਿਖਾ। ਮੈਂ ਕਿਹਾ ਮੈਂ ਤੈਨੂੰ ਕੁਝ ਵੀਡੀਓ ਕਾਲ 'ਤੇ ਨਹੀਂ ਦਿਖਾਉਣਾ, ਸਵੇਰ ਨੂੰ ਕਾਲਜ ਆ ਕੇ ਮੇਰੇ ਨਾਲ ਗੱਲ ਕਰੀਂ, ਤੂੰ ਜਿੱਦਾਂ ਕਹੇਂਗਾ ਮੈਂ ਉੱਦਾਂ ਕਰੂੰਗੀ, ਪਰ ਹੁਣ ਮੈਂ ਕੁਝ ਨਹੀਂ ਕਰਨਾ। ਉਹ ਮੇਰੇ ਨਾਲ ਗੁੱਸੇ ਹੋ ਕੇ ਸੌਂ ਗਿਆ। ਮੈਂ ਵੀ ਫੋਨ ਕੱਟ ਕੇ ਸੌਂ ਗਈ। ਮੈਨੂੰ ਪਤਾ ਸੀ ਕਿ ਮੈਂ ਆਪਣੀ ਇੱਜ਼ਤ ਨੂੰ ਸਾਂਭ ਕੇ ਰੱਖਣਾ, ਪਰ ਇੱਦਾਂ ਕਿੱਥੇ ਹੋਇਆ ਸੀ। ਅਗਲੇ ਦਿਨ ਜਦੋਂ ਮੈਂ ਕਾਲਜ ਗਈ ਤਾਂ ਰਵੀ ਮੇਰੇ ਨਾਲ ਗੁੱਸੇ ਸੀ। ਮੈਨੂੰ ਦੇਖ ਕੇ ਮੇਰੇ ਕੋਲ ਆਇਆ ਤੇ ਕਹਿਣ ਲੱਗਾ ਤੇਰੀ ਮਨਮਰਜ਼ੀ ਹੁਣ ਨਹੀਂ ਚੱਲਣੀ, ਭਾਵੇਂ ਕੁਝ ਹੋ ਜਾਵੇ, ਹੁਣ ਮੇਰੇ ਨਾਲ ਕਾਲਜ ਤੋਂ ਬੰਕ ਮਾਰ ਕੇ ਚੱਲ ਕਿਸੇ ਹੋਟਲ ਵਿੱਚ। ਮੈਂ ਉਹਨੂੰ ਕਿਹਾ ਕਿ ਮੈਂ ਕਿਸੇ ਹੋਟਲ ਵਿੱਚ ਤੇਰੇ ਨਾਲ ਨਹੀਂ ਜਾ ਸਕਦੀ, ਮੈਂ ਘਰੋਂ ਪੜ੍ਹਨ ਲਈ ਆਉਂਦੀ, ਤੂੰ ਮੇਰੇ ਨਾਲ ਜਿੱਦ ਨਾ ਕਰ। ਰਵੀ ਵੀ ਮੇਰੇ 'ਤੇ ਬਹੁਤ ਗੁੱਸਾ ਸੀ। ਮੇਰੀ ਬਾਂਹ ਫੜ ਕੇ ਮੈਨੂੰ ਕਾਲਜ ਤੋਂ ਬਾਹਰ ਲੈ ਗਿਆ ਤੇ ਧੱਕੇ ਨਾਲ ਕਿਸੇ ਹੋਟਲ ਵਿੱਚ ਲੈ ਗਿਆ। ਉੱਥੇ ਕਮਰੇ ਵਿੱਚ ਮੈਨੂੰ ਘੁੱਟ ਕੇ ਜੱਫੀ ਪਾਈ ਤੇ ਆਪਣੇ ਸੀਨੇ ਨਾਲ ਲਾ ਕੇ ਮੈਨੂੰ ਪਿਆਰ ਕਰਨ ਲੱਗਾ। ਜੋਤੀ, ਮੈਂ ਸੱਚੀ ਤੇਰੇ ਬਿਨਾਂ ਨਹੀਂ ਰਹਿ ਸਕਦਾ, ਤੂੰ ਮੈਨੂੰ ਇਗਨੋਰ ਨਾ ਕਰ। ਉਸ ਹੋਟਲ ਵਿੱਚ ਉਹਨੇ ਮੈਨੂੰ ਪੂਰੇ ਟਾਈਮ ਤੱਕ ਰੱਖਿਆ ਤੇ ਮੇਰੇ ਨਾਲ ਆਪਣੀ ਮਨਮਰਜ਼ੀ ਕੀਤੀ, ਪਰ ਮੈਂ ਉਹਨੂੰ ਆਪਣੇ ਨਾਲ ਕੁਝ ਵੀ ਗਲਤ ਨਹੀਂ ਕਰਨ ਦਿੱਤਾ। ਮੈਂ ਸੋਹਣੀ ਤੇ ਗੁੰਦਵੇਂ ਸਰੀਰ ਦੀ ਸੀ, ਮੈਨੂੰ ਪਤਾ ਸੀ ਕਿ ਮੈਂ ਆਪਣੀ ਇੱਜ਼ਤ ਦਾ ਧਿਆਨ ਰੱਖਣਾ, ਪਰ ਰਵੀ ਦੇ ਦਿਮਾਗ ਵਿੱਚ ਪਤਾ ਨਹੀਂ ਕੀ ਸੀ, ਉਹ ਤਾਂ ਮੇਰੇ ਨਾਲ ਅੱਜ ਹੀ ਸਭ ਕੁਝ ਕਰਨਾ ਚਾਹੁੰਦਾ ਸੀ। ਮੈਂ ਉਹਨੂੰ ਮਨ੍ਹਾ ਕਰ ਦਿੱਤਾ ਤਾਂ ਵੀ ਉਹਨੂੰ ਗੁੱਸਾ ਸੀ। ਮੈਂ ਉਹਨੂੰ ਉੱਦਾਂ ਦਾ ਕੁਝ ਨਹੀਂ ਕਰਨ ਦਿੱਤਾ। ਕਹਿਣ ਲੱਗਾ ਜਿੰਨਾ ਚਿਰ ਮੈਂ ਤੇਰੇ 'ਤੇ ਆਪਣੀ ਰੀਝ ਪੂਰੀ ਨਹੀਂ ਕਰਦਾ, ਓਨਾ ਚਿਰ ਮੇਰੇ ਦਿਲ ਨੂੰ ਟੇਕ ਨਹੀਂ ਆਉਣੀ। ਮੈਂ ਵੀ ਚੁੱਪ ਹੋ ਗਈ। ਮੈਨੂੰ ਪਤਾ ਸੀ ਕਿ ਰਵੀ ਮੇਰੇ ਨਾਲ ਕੀ ਕਰਨਾ ਚਾਹੁੰਦਾ ਹੈ। ਮੈਂ ਉਹਨੂੰ ਜਿਹੜੇ ਕੰਮ ਤੋਂ ਰੋਕਿਆ ਸੀ, ਉਹ ਇਸੇ ਕੰਮ ਲਈ ਮੈਨੂੰ ਵਾਰ-ਵਾਰ ਕਹਿੰਦਾ ਸੀ। ਮੈਂ ਉਹਦਾ ਇਹ ਕਹਿਣਾ ਨਹੀਂ ਮੰਨਣਾ ਚਾਹੁੰਦੀ ਸੀ। ਮੈਂ ਪਿਆਰ ਜ਼ਰੂਰ ਕਰਦੀ ਸੀ, ਪਰ ਉਹਦੇ ਬਿਨਾਂ ਵੀ ਨਹੀਂ ਰਹਿੰਦੀ ਸੀ। ਮੈਂ ਵਿਆਹ ਤੋਂ ਬਾਅਦ ਹੀ ਸਭ ਕੁਝ ਕਰਨਾ ਚਾਹੁੰਦੀ ਸੀ। ਫਿਰ ਇੱਕ ਦਿਨ ਮੇਰੀ ਕਿਸਮਤ ਫੁੱਟ ਗਈ। ਮੈਂ ਰਵੀ ਨੂੰ ਮਿਲਣ ਲਈ ਉਹਦੇ ਨਾਲ ਮੋਟਰ 'ਤੇ ਚਲੀ ਗਈ।
ਮੈਂ ਰਵੀ ਦੇ ਪਿਆਰ ਵਿੱਚ ਇੰਨੀ ਅੰਨ੍ਹੀ ਹੋ ਗਈ ਸੀ ਕਿ ਮੈਨੂੰ ਕੁਝ ਹੋਰ ਦਿਖਦਾ ਨਹੀਂ ਸੀ। ਮੈਂ ਰਾਤ ਦੇ ਇੱਕ ਵਜੇ ਰਵੀ ਨਾਲ ਨਜ਼ਾਰੇ ਲੈਂਦੀ ਸੀ। ਮੇਰਾ ਫੋਨ ਮੇਰੇ ਕੋਲ ਸੀ। ਅਚਾਨਕ ਮੇਰੀ ਮਾਮੀ ਨੇ ਮੈਨੂੰ ਫੋਨ ਲਾਇਆ ਤੇ ਕਹਿਣ ਲੱਗਿਆ, ਜੋਤੀ ਤੂੰ ਕਿੱਥੇ ਗਈ ਆਂ? ਅਸੀਂ ਸਾਰੇ ਘਰ ਵਿੱਚ ਤੈਨੂੰ ਲੱਭ ਲਿਆ, ਪਰ ਤੂੰ ਕਿਤੇ ਨਹੀਂ ਦਿਸੀ। ਤੇਰੇ ਮਾਮੇ ਦਾ ਤਾਂ ਮਰਨ ਹੋਇਆ ਪਿਆ। ਮੈਂ ਕਿਹਾ, ਮਾਮੀ ਹੁਣੇ ਆਈ। ਮੈਨੂੰ ਕੋਈ ਗੱਲ ਨਹੀਂ ਆਉਂਦੀ ਸੀ। ਮੇਰਾ ਤਾਂ ਦਿਮਾਗ ਖਰਾਬ ਹੋ ਗਿਆ। ਰਵੀ ਵੀ ਮੈਨੂੰ ਦੇਖ ਕੇ ਡਰ ਗਿਆ ਤੇ ਕਹਿਣ ਲੱਗਾ, ਚੱਲ ਮੈਂ ਤੇਰੇ ਨਾਲ ਘਰ ਤੇਰੇ ਘਰ ਚੱਲਦਾ, ਮੈਂ ਤੈਨੂੰ ਕੁਝ ਨਹੀਂ ਹੋਣ ਦੇਵਾਂਗਾ। ਜਦੋਂ ਅਸੀਂ ਘਰ ਗਏ ਤਾਂ ਮੇਰੀ ਮਾਮੀ ਮੈਨੂੰ ਰਵੀ ਨਾਲ ਦੇਖ ਕੇ ਹੈਰਾਨ ਹੋ ਗਈ। ਕਹਿਣ ਲੱਗੀ, ਤੂੰ ਕਿੱਥੇ ਖੇਹ ਖਾਂਦੀ ਫਿਰਦੀ ਐਂ ਉਹ ਦੂਜੀ ਜਾਤ ਦਾ ਮੁੰਡੇ ਨਾਲ? ਮੈਂ ਤਾਂ ਤੈਨੂੰ ਆਪਣੀ ਧੀ ਬਣਾਇਆ ਸੀ, ਤੂੰ ਸਾਡੀ ਇੱਜ਼ਤ ਨੂੰ ਲੋਕਾਂ ਦੀਆਂ ਮੋਟਰਾਂ ਤੇ ਰੋਲਦੀ ਫਿਰਦੀ। ਅਸੀਂ ਤਾਂ ਜਿਸ ਬਦਨਾਮੀ ਤੋਂ ਡਰਦੇ ਹਾਂ ਤੇਰੀ ਹਰ ਰੀਝ ਪੂਰੀ ਕੀਤੀ, ਤੂੰ ਉਹੀ ਕੰਮ ਕੀਤਾ, ਕਲਮੂਹੀ ਕਿਸੇ ਥਾਂ ਦੀ। ਮਾਮੀ ਮਾਮੇ ਨੂੰ ਕਹਿਣ ਲੱਗੀ, ਇਹਨੂੰ ਕੋਈ ਮਾੜਾ ਚੰਗਾ ਮੁੰਡਾ ਦੇਖ ਕੇ ਵਿਆਹ ਦਿਓ, ਇਹ ਸਾਡੀ ਇੱਜ਼ਤ ਨੂੰ ਸਾਰੇ ਪਿੰਡ ਵਿੱਚ ਰੋਲ ਦੇਊਗੀ। ਰਵੀ ਨੂੰ ਇਹ ਸੁਣ ਕੇ ਬਹੁਤ ਗੁੱਸਾ ਆਇਆ। ਉਹ ਕਹਿਣ ਲੱਗਾ, ਇੱਦਾਂ ਕਿੱਦਾਂ ਤੁਸੀਂ ਇਹਦਾ ਹੋਰ ਕਿਤੇ ਵਿਆਹ ਕਰੋ, ਮੈਂ ਇਹਦੇ ਨਾਲ ਵਿਆਹ ਕਰਵਾਉਣਾ, ਇਹ ਮੇਰੀ ਜਾਨ, ਅਸੀਂ ਇੱਕ ਦੂਜੇ ਬਿਨਾਂ ਨਹੀਂ ਰਹਿ ਸਕਦੇ। ਇਹ ਸੁਣਦੇ ਹੀ ਮਾਮੇ ਨੇ ਰਵੀ ਦੇ ਮੂੰਹ ਤੇ ਥੱਪੜ ਮਾਰਿਆ ਤੇ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੱਤਾ। ਮੈਂ ਤਾਂ ਬਸ ਰੋਈ ਜਾਂਦੀ ਸੀ, ਮੈਨੂੰ ਕੁਝ ਸਮਝ ਨਹੀਂ ਆਉਂਦੀ ਸੀ। ਮਾਮੀ ਨੇ ਮੈਨੂੰ ਕਮਰੇ ਵਿੱਚ ਬੰਦ ਕਰ ਦਿੱਤਾ। ਸਵੇਰ ਨੂੰ ਮਾਮੇ ਨੇ ਕਿਸੇ ਨੂੰ ਫੋਨ ਕਰਕੇ ਰਿਸ਼ਤਾ ਦੇਖਿਆ ਤੇ ਮੈਨੂੰ ਪੰਜ ਦਿਨਾਂ ਵਿੱਚ ਵਿਆਹ ਦਿੱਤਾ। ਮੈਂ ਰਵੀ ਬਿਨਾਂ ਕਿਸੇ ਹੋਰ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ। ਉਹ ਵੀ ਮੇਰੇ ਬਿਨਾਂ ਨਹੀਂ ਰਹਿੰਦਾ ਸੀ। ਮੈਂ ਵਿਆਹ ਕੇ ਸਹੁਰੇ ਘਰ ਚਲੀ ਗਈ ਸੀ। ਮਾਮੇ ਨੇ ਮੈਨੂੰ ਇੱਕ ਗੱਲ ਕਹੀ ਸੀ ਕਿ ਤੂੰ ਹੁਣ ਸਾਡੀ ਇੱਜ਼ਤ ਨੂੰ ਸਾਂਭ ਲਈ, ਮੈਂ ਤੇਰੇ ਕੋਲ ਮਿੰਨਤ ਕਰਦਾ। ਮੈਂ ਰੋਈ ਜਾਂਦੀ ਸੀ, ਕੁਝ ਬੋਲਦੀ ਨਹੀਂ ਸੀ। ਮੈਂ ਆਪਣੇ ਮਨ ਨੂੰ ਸਮਝਾ ਲਿਆ ਸੀ ਤੇ ਆਪਣੇ ਸਹੁਰੇ ਘਰ ਵਸਣ ਲੱਗ ਪਈ ਸੀ। ਮੈਂ ਹੁਣ ਉਹਨਾਂ ਦੀ ਇੱਜ਼ਤ ਨੂੰ ਸਾਂਭ ਲਿਆ ਸੀ ਤੇ ਆਪਣੇ ਮਾਮੇ ਦੀ ਗੱਲ ਨੂੰ ਪੰਨੇ ਪੱਲੇ ਬੰਨ੍ਹ ਲਿਆ ਸੀ। ਇਹ ਗੱਲ ਮੇਰੇ ਮਾਂ ਪਿਓ ਨੂੰ ਪਤਾ ਸੀ, ਪਰ ਉਹਨਾਂ ਨੇ ਮੈਨੂੰ ਕੁਝ ਨਹੀਂ ਕਿਹਾ ਸੀ, ਬਸ ਸਮਝਾ ਕੇ ਹੀ ਸਭ ਕੁਝ ਭੁੱਲਣ ਨੂੰ ਕਿਹਾ ਸੀ। ਮੈਂ ਵੀ ਆਪਣਾ ਘਰ ਵਸਾ ਲਿਆ। ਹਾਂਜੀ, ਤੁਹਾਨੂੰ ਇਹ ਭੈਣ ਦੀ ਕਹਾਣੀ ਕਿਵੇਂ ਲੱਗੀ, ਪਲੀਜ਼ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਤੇ ਜੇ ਕਿਸੇ ਨੇ ਇਸ ਤਰ੍ਹਾਂ ਦੀ ਕਹਾਣੀ ਕੋਈ ਪੋਸਟ ਕਰਾਉਣੀ ਹੋਈ ਤਾਂ ਮੈਨੂੰ ਕਮੈਂਟ ਬਾਕਸ ਵਿੱਚ ਮੈਸੇਜ ਜ਼ਰੂਰ ਕਰਨਾ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਰਾਹੀਂ। ਜੇ ਕਹਾਣੀ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਨੂੰ ਆਲ ਤੇ ਪ੍ਰੈਸ ਕਰਨਾ ਤਾਂ ਕਿ ਹਰੇਕ ਕਹਾਣੀ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ।